ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੁੜਿਆ ਰਿਓ ਤੁਹਾਨੂੰ ਕੁਝ ਦਿਖਾਉਣਾ ਮੈਂ ਤੇ ਦੇਖ ਕੇ ਅੰਦਾਜ਼ਾ ਲਾ ਲਿਓ ਜੇ ਬਈ ਇਸ ਸਮੇਂ ਸਰਕਾਰ ਦਾ ਕੀ ਹਾਲ ਹੈ ਅੱਜ ਜਾਣਾ ਸੀ ਅਸੀਂ ਰੈਲੀ ਤੇ ਜਾਣਾ ਸੀ ਕਿਤੇ ਸਾਸਿ ਮਨਜੀਤ ਸਿੰਘ ਮਹਾਨ ਸਾਹਿਬ ਅੰਲਾ ਵੱਲੋਂ ਸਨਿਆ ਸੀ ਤੇ ਸਵੇਰ ਦੇ 7 ਵਜੇ ਦੇ ਪ੍ਰਹਾਰ ਮੈਂ ਦਿਖਾਣਾ ਤੁਹਾਨੂੰ ਹਵਾ ਬਹੁਤ ਹੈ ਉਹ ਫੁੱਲਸ ਵਾਲੇ ਵੀ ਰੋ ਗਏ ਨੇ ਕੁਝ ਤੇ ਇਹ ਆ ਬੈਠੇ ਨੇ ਜੋ ਕਿ ਲੱਗੇ ਹੋਈਆਂ ਨੇ ਇਹ ਮੁਲਾਜ਼ਮ ਭਰਾ ਨੇ ਸਾਡੇ ਲੱਗ ਕੇ ਦੇ ਨੇ ਇਹ ਹੁਣ ਇਹਨਾਂ ਕੀ ਖੇਬੜੀ ਬਣਾਉਂਦੇ ਇੱਧਰ ਲੱਗੇ ਨੇ ਪਿਛਲੇ ਪਾਸੇ ਵੀ ਨੇ ਮੈਂ ਤੁਹਾਨੂੰ ਡਰਨ ਸਵਸਤਾ ਤੁਹਾਨੂੰ ਮੈਂ ਦਿਖਾਵਾਂ ਤੇ ਪਿਛਲੇ ਪਾਸੇ ਵੀ ਮੈਨੂੰ ਜਾਣਾ ਪੈਣਾ ਪਿਛਲੀ ਪਿੱਛੇ ਸਾਡੇ ਗਲੀ ਆ ਇੱਧਰੋਂ ਤੇ ਹੁਣ ਚਲੋ ਇਹਨਾਂ ਵੀਰਾਂ ਦੀ ਡਿਊਟੀ ਆ ਇਹਨਾਂ ਵੀਰਾਂ ਦੀ ਇੱਕ ਜ਼ਿੰਮੇਵਾਰੀ ਆ ਇਹਨਾਂ ਨੂੰ ਆਪਾਂ ਦੋਸ਼ ਨਹੀਂ ਦੇ ਸਕਦੇ ਤੇ ਅੱਜ ਫੇਰ ਤੁਸੀਂ ਮਤਲਬ ਐਦਾਂ ਐਦਾਂ ਰੋਕਦੇ ਨਹੀਂ ਕਰਦੇ ਇਹਨਾਂ ਦਾ ਕੀ ਕਸੂਰ ਇਹਨਾਂ ਨੂੰ ਤਾਂ ਇਹਨਾਂ ਨੂੰ ਤਾਂ ਡਿਊਟੀ ਜਿਹੜੀ ਲਾਣੀ ਆ ਸਰਕਾਰ ਨੇ ਇਹਨਾਂ ਦੀ ਤਾਂ ਲਾਨੀ ਆtere ਬੈਠੇ ਨੇ ਮੈਂ ਤਾਂ ਠੰਡ ਚ ਕਿਉਂ ਬੈਠੇ ਭਰਾ ਵੀ ਘਰੇ ਅੰਦਰ ਆ ਕੇ ਚਲੋ ਬਹਿ ਜਓ ਜਿਹੜੀ ਡਿਊਟੀ ਲੱਗੀ ਹੈ ਤਾਂ ਨਿਭਾਉਣੀ ਆ ਵੀ ਚਲੋ ਅੰਦਰ ਆ ਜਓ ਠੰਡ ਦਾ ਟਾਈਮ ਹੈ ਭਾਈ ਸਾਹਿਬ ਅੰਦਰ ਆ ਕੇ ਬਹਿ ਜਾਓ ਅੰਦਰ ਬੈਠ ਜਾਓ ਆ ਕੇ ਕੋਈ ਤੁਹਾਡਾ ਕੰਰੀ ਹੈ ਡਿਊਟੀ ਦਾ ਕੋਈ ਨਹੀਂ ਜਿਹੜੀ ਲਾਨੀ ਸਰਕਾਰਾਂ ਨੇ ਲਾਣੀ ਹੈ ਤੁਹਾਡਾ ਕੰਮ ਹੈ ਡਿਊਟੀ ਕਰਨਾ ਤੇ ਤੁਹਾਡੇ ਨਾਲ ਸਾਡੀ ਤੁਸੀਂ ਸਾਡੇ ਇਲਾਕੇ ਦੇ ਸਾਡੇ ਭਰਾਓ ਸਾਡੇ ਵੀਰੋ ਉਹ ਤੁਹਾਡੇ ਨਾਲ ਅਸੀਂ ਕੀ ਖੇਬੜੀਏ ਕੋਈ ਹੋਰ ਬਾਹਰਲੇ ਹੁੰਦੇ ਤਾਂ ਗੱਲ ਹੋਰ ਸੀ ਤੁਹਾਡਾ ਆਪਣਾ ਗੱਡੀ ਅੰਦਰ ਆ ਕੇ ਬੈਠੋ ਠੰਡ ਚ ਕੰਨੂ ਯਾਰ ਤੁਸੀਂ ਤੁਸੀਂ ਭਰਾ ਹੋ ਸਾਡੇ ਇਲਾਕੇ ਦੇ ਭਰਾ ਨੇ ਸਾਡੇ ਹੁਣ ਇਹ ਵੀਰ ਨੇ ਚਲੋ ਡਿਊਟੀ ਇਹਨਾਂ ਦੀ ਇਹਨਾਂ ਨੂੰ ਵੀ ਡਿਊਟੀ ਕਰਨੀ ਆਪਣੀ ਤੇ ਭਾਈ ਜੀ ਚਾਹ ਪਾਣੀ ਜਦੋਂ ਵੀ ਲੋੜ ਹੋਵੇ ਹੁਕਮ ਕਰਦੇ ਹੋ ਸਸ ਹੋ ਗਿਆ ਠੀਕ ਹੋ ਵੀਰ ਜੀ ਗੁਰਮੁਖ ਸਿੰਘ ਜੀ ਠੀਕ ਹੋ ਚਲੋ ਇਹ ਭਰਾ ਨੇ ਜੀ ਚਲੋ ਇਹਨਾਂ ਦੀ ਡਿਊਟੀ ਹੈ ਇਹਨਾਂ ਦੀ ਜ਼ਿੰਮੇਵਾਰੀ ਹੈ ਇਹਨਾਂ ਨੂੰ ਤਾਂ ਜੋ ਅਫਸਰਾਂ ਨੂੰ ਪ੍ਰਵਦੇਸ਼ ਦੇਣਾ ਹੈ ਇਹਨਾਂ ਨੇ ਕਰਨਾ ਪਰ ਗੱਲ ਇਹ ਹੈ ਵੀ ਚਲੋ ਹੁਣ ਸਮੇ ਦੀ ਖੇਡ ਆ ਆਸੀਂ ਤੇ ਆ ਗਈ ਸੀ ਮੇਰੇ ਆ ਗਈ ਸੀਗੇ ਤੇ ਨੂੰ ਠੀਕ ਆ ਵੀ ਚੱਲਾਂਗੇ 6:90 ਸੋਚੇ ਸੀ ਜਾਵਾਂਗੇ ਅਸੀਂ ਪਰ ਚਲੋ 7 ਵਜੇ ਹੀ 7:00 ਤੇ 7 ਵਜੇ ਤਾਂ ਫਿਰ ਕਿਵੇਂ ਕਰੀਏ ਹੁਣ ਕਿਵੇਂ ਕਰੀਏ ਹਾਂ ਕਰੀਏ ਜੀ ਹੁਣ ਤਾਂ ਹੁਣ ਔਖਾ ਹੀ ਆ ਕੋਈ ਨਹੀਂ ਚਲੋ ਗੁਰੂ ਸਾਹਿਬ ਚੜ੍ਹਦੀ ਕਲਾ ਕਰਨ ਸਭ ਨੂੰ ਚੜ੍ਹਦੀ ਕਲਾ ਰੱਖਣ ਕੋਈ ਨਹੀਂ ਜੀ ਤੀਵੇਂ ਆ ਗਿਆ ਠੀਕ ਹੈ ਤੇ ਜਿਹੜੇ ਵੀਰ ਚਲੋ ਗਏ ਨੇ ਚੰਗੀ ਗੱਲ ਐ ਜੀ ਜਾਸਰ ਦੇ ਤਾਂ ਚੰਗੀ ਗੱਲ ਐ ਤੇ ਤੁਹਾਨੂੰ ਸਭ ਚੜਦੀ ਗੱਲਾ ਕਰਨ ਸਾਡੇ ਪੁਲਿਸ ਵਾਲੇ ਵੀਰ ਨਾ ਕਹਤਾ ਯਾਰ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਕੀ ਕਰੀਏ ਤਾਂ ਡਿਊਟੀ ਉਹ ਸਰਕਾਰਾਂ ਨੇ ਲਾਉਣੀ ਐ ਇਹਨਾਂ ਨੇ ਕਰਨੀ ਐ